ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਵੱਲੋਂ ਇੱਕ ਪ੍ਰੈਸ ਵਾਰਤਾ ਦੌਰਾਨ ਸੰਬੋਧਨ ਕਰਦਿਆਂ ਜਾਣਕਾਰੀ ਦਿੱਤੀ ਗਈ ਕਿ ਸੀਆਈਏ ਸਟਾਫ ਤਰਨਤਾਰਨ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 5 ਕਿਲੋ 60 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਪਹਿਚਾਣ ਰਸ਼ਪਾਲ ਸਿੰਘ ਵਾਸੀ ਪੱਟੀ ਵਜੋਂ ਹੋਈ ਹੈ। ਇਹ ਸਮਗਲਰ ਪਿਛਲੇ ਕਈ ਮਹੀਨਿਆਂ ਤੋਂ ਹੈਰੋਇਨ ਦਾ ਕੰਮ ਕਰ ਰਿਹਾ ਹੈ, ਜਿਸ ਨੂੰ ਸੀਆਈਏ ਸਟਾਫ ਵੱਲੋਂ ਕਾਬੂ ਕੀਤਾ ਗਿਆ ਹੈ, ਜਿਸ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਸਾਡੀ ਸੀਆਈਏ ਦੀ ਟੀਮ ਨੂੰ ਸਾਡੇ ਐਸਪੀਡੀ ਅਜੇ ਰਾਜ ਜੀ, ਇਹਨਾਂ ਦੇ ਸੁਪਰਵਿਜ਼ਨ ਹੇਠ ਜਿਹੜੀ ਸੀਆਈਏ ਦੀ ਟੀਮ ਹੈ, ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮਗਲਰ ਹੈ ਰਸ਼ਪਾਲ ਸਿੰਘ, ਜਿਹੜਾ ਕਿ ਭਾਈ ਲੱਡੂ ਥਾਣਾ ਸਦਰ ਪੱਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਅਰਸੇ ਤੋਂ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਗਾਂਹ ਦੂਜੇ ਇਲਾਕਿਆਂ 'ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ। ਤੇ ਜਦੋਂ ਸੀਆਈਏ ਦੀ ਟੀਮ ਨੇ ਕੱਲ੍ਹ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਸਮੇਤ ਮੋਟਰਸਾਈਕਲ ਤੇ ਸਮਾਨ 5 ਕਿਲੋ ਹੈਰੋਇਨ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਐਫਆਈਆਰ ਰਜਿਸਟਰ ਕਰ ਇਹਦੇ ਖਿਲਾਫ ਐਫਆਈਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ 5-6 ਮਹੀਨੇ ਤੋਂ ਐਕਟਿਵਲੀ ਇਨਵੋਲਵ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਵਾਰੀ ਜਿਹੜੀ ਨਸ਼ੇ ਦੀ ਖੇਪ ਹੈ, ਇਹ ਵੱਖ-ਵੱਖ ਪੁਆਇੰਟਾਂ ਤੋਂ ਬਾਰਡਰ ਦੇ, ਜਿਹੜੇ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ, ਉੱਥੋਂ ਚੁੱਕ ਕੇ ਗਾਂਹ ਸਪਲਾਈ ਕਰਦਾ ਰਿਹਾ ਹੈ। ਫਿਲਹਾਲ ਜਿਹੜਾ ਕਿ ਇਹ ਰਸ਼ਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ, ਜਿਹੜੇ ਕਿ ਇਸ ਲੈਵਲ ਤੇ ਉਜਾਗਰ ਨਹੀਂ ਕੀਤੇ ਜਾ ਸਕਦੇ, ਤੇ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ, ਉਹਨਾਂ ਨੂੰ ਫੜ ਕੇ ਕੀਤੀ ਜਾਵੇਗੀ।